ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਏ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਅੱਜ ਪਹੁੰਚਿਆ ਸੀ Bathinda ਦੇ ਗੁਰਦੁਆਰਾ ਭਾਈ ਮਤੀ ਦਾਸ ਨਗਰ। ਦੱਸ ਦਈਏ ਕਿ ਜਿਹੜੇ ਬਾਬਾ ਨਾਨਕ ਜੀ ਵੱਲੋਂ 20 ਰੁਪਈਆਂ ਦਾ Langar ਚਲਾਇਆ ਗਿਆ ਸੀਗਾ, ਉਹਦੇ 'ਚ ਕਿਤੇ ਟੋਟ ਨਹੀਂ ਆਏਗੀ ਜੇ ਭਾਵੇਂ ਉਹ ਸਾਰੀ ਦੁਨੀਆ ਤੇ ਚਲਾਇਆ ਜਾਵੇ, ਕਿਉਂਕਿ ਵੱਡੀਆਂ ਵੱਡੀਆਂ ਆਫਤਾਂ ਵੀ ਆਈਆਂ ਤੇ ਇਹ Langar ਹਰ ਥਾਂ ਮੁਫਤ ਜਿਹੜਾ ਲਗਾਤਾਰ 24 ਘੰਟੇ ਸਪਲਾਈ ਹੁੰਦਾਗਾ। ਤੇ ਇਸ ਤਰ੍ਹਾਂ ਹੀ ਦਿਖਾ ਦਈਏ ਕਿ ਇਹ ਜਿਹੜਾ Gurdwara Sahib ਹੈ, ਗੁਰਦੁਆਰਾ ਮਤੀ ਦਾਸ ਨਗਰ, ਇਸ Gurdwara Sahib ਤੋਂ ਜਿਹੜਾ ਲਗਾਤਾਰ 21 ਸਾਲ ਹੋ ਗਏ, ਪੂਰੇ 21 ਸਾਲ ਹੋ ਗਏ। ਅੱਜ 21 ਸਾਲ ਤੋਂ ਜਿਹੜਾ ਸਰਕਾਰੀ ਹਸਪਤਾਲ ਵਿੱਚ ਮਰੀਜ਼ਾਂ ਲਈ, ਉਹਨਾਂ ਦੇ ਵਾਰਸਾਂ ਲਈ Langar ਜਿਹੜਾ ਚਲਾਇਆ ਜਾਂਦਾ ਹੈਗਾ, ਨਿਰਵਿਘਨੇ ਤੇ Langar ਚੱਲਦਾ ਹੈਗਾ। ਤੇ ਜਦ ਦੱਸ ਦਈਏ ਕਿ ਇਸ Langar ਵਿੱਚ ਪ੍ਰਸ਼ਾਦਾ, ਦਾਲ, ਸਬਜ਼ੀ, ਇਹ ਤੋਂ ਬਗੈਰ ਜਿਵੇਂ ਖੀਰ, ਦਲੀਆ ਆਦਿ ਜਿਹੜੇ ਕਿ ਮਰੀਜ਼ਾਂ ਨੂੰ ਜ਼ਰੂਰਤ ਹੁੰਦੀ ਆ, ਉਸ ਤਰ੍ਹਾਂ ਦਾ ਜਿਹੜਾ Langar ਹੈਗਾ ਉਹ ਵੀ ਉੱਥੇ ਵਰਤਾਇਆ ਜਾਂਦਾ ਹੈਗਾ। ਤੇ ਅੱਜ ਜਿਹੜੇ 21 ਸਾਲ ਪੂਰੇ ਹੋਏ ਹੈਗੇ, ਉਸ ਬਾਰੇ ਆਪਾਂ ਗੱਲਬਾਤ ਵੀ ਕਰਾਂਗੇ, ਕਿਉਂਕਿ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਹੈਗੇ ਤੇ ਇਹ ਇੱਕ ਦਿਨ ਹੈ ਜਿਹੜਾ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਹੈਗਾ। ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀਰ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਵਿਕਰਮ ਸਿੰਘ ਹੈ ਜੀ, ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਕੱਤਰ ਹਾਂ। ਮੇਰੇ ਨਾਲ ਸਾਡੀ ਸਾਰੀ ਕਮੇਟੀ, ਸਰਦਾਰ ਜਗਰਾਜ ਸਿੰਘ ਜੀ ਸੂਬੇਦਾਰ ਸਾਹਿਬ ਪ੍ਰਧਾਨ ਨੇ, ਆਤਮਾ ਸਿੰਘ ਜੀ ਚਹਿਲ ਸਰਪ੍ਰਸਤ ਨੇ ਕਮੇਟੀ ਦੇ।
ਅੱਜ ਜਿਹੜਾ ਦਿਨ ਮਨਾਇਆ ਜਾ ਰਿਹਾ ਕਿ ਕਾਹਦੇ ਸੰਬੰਧ ਚ ਮਨਾਇਆ ਜਾ ਰਿਹਾ?
ਅੱਜ ਅਸੀਂ 23 ਮਈ 2003 ਤੋਂ ਗੁਰੂ ਅਮਰਦਾਸ ਜੀਆਂ ਦੇ ਪ੍ਰਕਾਸ਼ ਦਿਹਾੜੇ ਤੋਂ Langar ਸਰਕਾਰੀ ਹਸਪਤਾਲ ਦੇ ਵਿੱਚ ਸ਼ੁਰੂ ਕੀਤਾ ਸੀਗਾ। ਉਹਦੇ 21 ਸਾਲ ਜਿਹੜੇ ਹੈਗੇ ਉਹ ਮੁਕੰਮਲ ਹੋ ਚੁੱਕੇ ਨੇ। ਸੋ ਉਸ ਖੁਸ਼ੀ ਦੇ ਵਿੱਚ ਅਸੀਂ ਹਰ ਸਾਲ ਸਾਲਾਨਾ ਦਿਨ ਮਨਾਉਂਦੇ ਹਾਂ। ਸੋ ਅੱਜ ਵੀ ਅਸੀਂ ਉਹ ਦਿਨ ਮਨਾ ਰਹੇ ਹਾਂ।
ਇਹ ਕਾਰਜ ਜਿਹੜਾ ਬਹੁਤ ਵੱਡਾ ਹੁੰਦਾ ਜੀ, Langar ਚਲਾਉਣਾ ਬਹੁਤ ਜ਼ਿਆਦਾ ਖਰਚਾ ਹੁੰਦਾ ਹੈਗਾ, ਇਹ ਫਿਰ ਕਿਵੇਂ ਪੂਰਾ ਹੁੰਦਾ ਹੈਗਾ ਜੀ? ਕਿਉਂਕਿ ਹਸਪਤਾਲ 'ਚ ਜੇ ਆ ਕੇ ਕਿ ਸੈਂਕੜੇ ਦੀ ਗਿਣਤੀ 'ਚ ਮਰੀਜ਼ ਵੀ ਹੁੰਦੇ ਆ, ਉਹਨਾਂ ਦੇ ਵਾਰਸ ਵੀ ਹੁੰਦੇ ਆ।
ਇਹ ਐਂ ਜੀ, ਕਾਰਜ ਤਾਂ ਬਹੁਤ ਵੱਡਾ ਹੈ, ਔਖਾ ਵੀ ਹੈ ਜਿਵੇਂ ਤੁਸੀਂ ਦੱਸ ਰਹੇ ਹੋ, ਲੇਕਿਨ ਆਪਾਂ ਸਾਰੇ ਹੀ ਜਿੰਨੇ ਇੱਥੇ ਖੜੇ ਆ ਤੁਹਾਡੇ ਸਮੇਤ ਸਾਰੇ ਆਪਾਂ ਗੁਰੂ ਘਰ ਦੀ ਮਰਯਾਦਾ ਨੂੰ ਮੰਨਣ ਵਾਲੇ ਆ। ਸਾਡੇ ਕੋਲੇ ਆਪਣੇ ਪੱਲੇ ਤਾਂ ਕੁਝ ਨਹੀਂ ਹੈ, ਲੇਕਿਨ ਸਾਨੂੰ ਗੁਰੂ ਸਾਹਿਬਾਂ ਨੇ ਐਡਾ ਵੱਡਾ ਜਿਹੜਾ ਖਜ਼ਾਨਾ ਹੈ ਉਹ ਬਖਸ਼ਿਸ਼ ਕੀਤਾ ਹੈ। ਜਿਵੇਂ ਗੁਰਬਾਣੀ ਦਾ ਫਰਮਾਨ ਹੈ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਏ। ਸੋ ਜਦੋਂ ਗੁਰੂ ਸਾਹਿਬ ਦਾ ਉਪਦੇਸ਼ ਹੈ ਵੀ ਤੁਸੀਂ ਜਦੋਂ ਮੇਰੇ ਬੱਚੇ ਬਣ ਕੇ ਇਹਨੂੰ ਰਲ ਮਿਲ ਕੇ ਛਕੋਗੇ ਤਾਂ ਇਹਦੇ ਵਿੱਚ ਕੋਈ ਕਮੀ ਨਹੀਂ ਆਉਣੀ। ਸੋ ਸਾਨੂੰ ਇਹ 21 ਸਾਲਾਂ ਦੇ ਵਿੱਚ ਇਹ ਗੱਲ ਮਹਿਸੂਸ ਵੀ ਹੋਈ ਹੈ ਕਿ ਅਸੀਂ ਤਾਂ ਬਹੁਤ ਛੋਟੀ ਸੋਚ ਦੇ ਨਾਲ ਇਹ ਕੰਮ ਸ਼ੁਰੂ ਕੀਤਾ ਸੀ, ਲੇਕਿਨ ਗੁਰੂ ਦੀ ਜਿਹੜੀ ਬਖਸ਼ਿਸ਼ ਹੈ ਉਹ ਬਹੁਤ ਵੱਡੀ ਹੈ। ਸੋ ਗੁਰੂ ਨੇ ਐਡੀ ਵੱਡੀ ਮਿਹਰ ਕੀਤੀ ਹੈ ਤਾਂ ਸਾਡੇ ਨਾਲ ਇੱਕ ਬਹੁਤ ਵੱਡਾ ਕਾਫਲਾ ਪਿੰਡਾਂ ਦਾ ਔਰ ਸ਼ਹਿਰ ਦਾ, Bathinda ੇ ਜ਼ਿਲ੍ਹੇ ਤੋਂ ਬਾਹਰ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸਾਡੇ ਨਾਲ ਸੰਗਤ ਜੁੜ ਗਈ, ਕਿਉਂਕਿ ਉਹਨਾਂ ਨੂੰ ਇਹ ਗੁਰੂ ਦਾ ਕਾਰਜ ਲੱਗਦਾ। ਸੋ ਇਸ ਕਰਕੇ ਇਹ ਕਾਰਜ ਗੁਰੂ ਦਾ ਹੈ, ਉਹ ਆਪ ਹੀ ਕਰਾ ਰਿਹਾ, ਇਹ ਸਾਰੀ ਵਡਿਆਈ ਉਸੇ ਦੀ ਹੈ।
ਪਹਿਲਾਂ ਤਾਂ ਆਪਾਂ ਜੇ ਸੋਚ ਲਈਏ ਤਾਂ ਇਹਨੂੰ ਤਿਆਰ ਕਰਨਾ ਜਿਹੜਾ ਉਹ ਵੀ ਬਹੁਤ ਮੁਸ਼ਕਲ ਕੰਮ ਹੁੰਦਾ, ਕੋਈ ਬਹੁਤ ਵੱਡਾ ਕੰਮ ਹੁੰਦਾ, ਫਿਰ ਜਾ ਕੇ ਵਰਤਾਉਣਾ, ਇਹ ਕਿਸ ਤਰ੍ਹਾਂ ਮੈਨੇਜ ਕਰਦੇ ਹੋ?
ਦੇਖੋ ਜੀ, ਜਿਹੜਾ ਬਣਾਉਣ ਦਾ ਕਾਰਜ ਹੈ, ਜਿਵੇਂ ਪਹਿਲਾਂ ਗੱਲ ਕੀਤੀ ਹੈ ਵੀ ਹਰੇਕ ਬੰਦੇ ਨੂੰ ਚਾਅ ਹੈ ਵੀ ਮੈਂ ਗੁਰੂ ਘਰ ਦੀ ਸੇਵਾ ਕਰਨੀ ਚਾਹੁੰਦਾ, ਕੋਈ ਬੰਦਾ ਪਿੱਛੇ ਨਹੀਂ ਰਹਿੰਦਾ। ਬੀਬੀਆਂ ਇੰਨੀ ਗਰਮੀ ਦੇ ਵਿੱਚ ਸਿਖਰ ਦੁਪਹਿਰਾ ਮਈ ਜੂਨ ਦਾ ਮਹੀਨਾ, ਉਹਦੇ ਵਿੱਚ ਉਹ ਆਪ ਦੁਪਹਿਰੇ 2:30 ਵਜੇ ਆਉਂਦੀਆਂ ਨੇ, ਲੰਗਰ ਬਣਾਉਂਦੀਆਂ ਨੇ। ਸਾਨੂੰ ਤਾਂ ਕਦੇ ਮਹਿਸੂਸ ਹੁੰਦਾ ਹੀ ਨਹੀਂਗਾ ਵੀ ਇੱਥੇ ਉਹਨਾਂ ਨੂੰ ਕੋਈ ਕਦੇ ਉਹਨਾਂ ਨੇ ਸਾਨੂੰ ਉਲਾਂਭਾ ਦਿੱਤਾ ਹੋਵੇ ਵੀ ਅਸੀਂ ਗਰਮੀ ਮਰਦੀਆਂ ਜਾਂ ਐਂ ਕਰਦੀਆਂ। ਇਵੇਂ ਜਿਵੇਂ ਜਿਹੜੇ ਸੇਵਾਦਾਰ ਆ, ਬਣਾਉਣ ਵਾਲੇ ਆ ਜਾਂ ਵਰਤਾਉਣ ਵਾਲੇ ਆ, ਉਹ ਤਾਂ ਆਪਦੀ ਖੁਸ਼ੀ ਨਾਲ ਜਾਂਦੇ ਆ। ਸਾਨੂੰ ਤਾਂ ਕਈ ਵਾਰੀ ਇਹ ਹੁੰਦਾ ਵੀ ਇਹ ਅੱਕ ਨਾ ਜਾਣ, ਥੱਕ ਨਾ ਜਾਣ, ਲੇਕਿਨ ਉਹ ਤਾਂ ਸਾਨੂੰ ਉਹਨਾਂ ਨੂੰ ਦੇਖ ਕੇ ਸਾਨੂੰ ਆਪ ਨੂੰ ਵੀ ਮਨੋਬਲ ਸਾਡਾ ਵੱਧਦਾ ਵੀ ਯਾਰ ਸੇਵਾਦਾਰ ਹੀ ਇੰਨੇ ਤਕੜੇ ਹੈਗੇ, ਬੀਬੀਆਂ ਵੀ ਇੰਨੀ ਸੇਵਾ ਰੀਝ ਨਾਲ ਕਰ ਰਹੀਆਂ, ਤਾਂ ਫਿਰ ਸਾਡਾ ਜਿਹੜਾ ਮਨੋਬਲ ਹੋਰ ਵੱਧ ਜਾਂਦਾ, ਅਸੀਂ ਇਹਨੂੰ ਹੋਰ ਵੀ ਵਧੀਆ ਢੰਗ ਨਾਲ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ।
ਜਿਵੇਂ ਇੱਥੋਂ ਤਿਆਰ ਤਾਂ ਇੱਥੇ ਹੋ ਜਾਂਦਾ ਹੈਗਾ, ਸਿੰਘ ਵਰਤਾ ਵੀ ਆਉਂਦੇ ਹੈਗੇ, ਪਰ ਫਿਰ ਰਾਸ਼ਨ ਪਾਣੀ ਹੁੰਦਾ ਹੈਗਾ, ਉਹ ਕਿੱਥੋਂ ਕਿੱਥੋਂ ਆਉਂਦਾ ਹੈਗਾ ਜੀ?
ਫਿਰ ਉਹੀ ਗੱਲ ਆ ਜਾਂਦੀ ਹੈ ਜੀ, ਰਾਸ਼ਨ ਇਹ ਤਾਂ ਜਿਵੇਂ ਤੁਹਾਨੂੰ ਕਿਹਾ ਵੀ ਗੁਰੂ ਦਾ ਕਾਰਜ ਹੈ, ਵੀ ਇਹਦੇ ਵਿੱਚ ਹਰੇਕ ਬੰਦਾ ਇਹ ਚਾਹੁੰਦਾ ਯਾਰ ਮੈਂ ਆਪ ਦਾ ਵਿੱਤ ਤੋਂ ਵੱਧ ਜਿੰਨਾ ਵੀ ਪਾ ਸਕਦਾ ਮੈਂ ਯੋਗਦਾਨ ਪਾਵਾਂ, ਕੋਈ ਬੰਦਾ ਪਿੱਛੇ ਰਹਿ ਹੀ ਨਹੀਂ ਰਿਹਾ। ਸਾਨੂੰ ਤਾਂ ਇੰਨੀ ਹੈਰਾਨੀ ਹੋਈ ਜਾਂਦੀ ਹੈ ਕਿ ਜਿਵੇਂ ਪਹਿਲਾਂ ਵੀ ਗੱਲ ਕਰੀ ਸੀ ਵੀ ਗੁਰੂ ਦਾ ਖਜ਼ਾਨਾ ਹੀ ਐਡਾ ਵੱਡਾ ਹੈ ਵੀ ਇਹ 'ਚ ਕਦੇ ਤੋਟ ਆ ਹੀ ਨਹੀਂ ਸਕਦੀ। ਤੇ ਇਹ ਤਾਂ ਮਤਲਬ ਗੁਰੂ ਘਰ ਦੀਆਂ ਬਹੁਤ ਵੱਡੀਆਂ ਵਡਿਆਈਆਂ ਨੇ, ਉਹ ਗੁਰੂ ਆਪ ਹੀ ਕਰਾ ਰਿਹਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਮੈਂ ਰਿਟਾਇਰ ਸੂਬੇਦਾਰ ਜਗਰਾਜ ਸਿੰਘ।
ਕੀ ਕਹਿਣਾ ਚਾਹੋਗੇ,
ਪਿਛਲੇ 2 ਸਾਲਾਂ ਤੋਂ ਸੇਵਾ ਕਰ ਰਿਹਾ।
ਕੀ ਕਹਿਣਾ ਚਾਹੋਗੇ, ਜਿਵੇਂ ਇੱਥੇ ਲੰਗਰ ਚੱਲਦੇ ਹੈਗੇ ਤੇ ਲੋਕ ਆਪਣੇ ਜਿਹੜੇ ਸੇਵਾਦਾਰ ਹੈਗੇ ਉਹ ਬਹੁਤ ਵੱਡਾ ਸਹਿਯੋਗ ਪਾਉਂਦੇ, ਕਿਹੜੇ ਕਿਹੜੇ ਪਿੰਡਾਂ ਦੇ ਜਾਂ ਮੁਹੱਲਿਆਂ ਦੇ ਸਹਿਯੋਗ ਪਾ ਰਹੇ?
ਪਿੰਡਾਂ ਦੇ ਸਾਡਾ ਪੂਰਾ Bathinda ਸ਼ਹਿਰ ਜੀ, ਪੂਰੇ ਬਠਿੰਡੇ ਸ਼ਹਿਰ ਦੀਆਂ ਸੰਗਤਾਂ ਔਰ ਨਾਲ ਪਿੰਡ ਕੋਟ ਸ਼ਮੀਰ ਦੀ ਸੰਗਤ ਜਿਹੜੀ ਸਾਨੂੰ ਕਣਕ ਦਿੰਦੀ ਆ ਹਰ ਸਾਲ, ਤੇ ਨਾਲ ਕਿਲੇ ਬਾਂਦਰ, ਕੋਟਭਾਰਾ, ਫੂਸ ਮੰਡੀ, ਇਹਨਾਂ ਪਿੰਡਾਂ ਤੋਂ ਆਪਣੇ ਆਪ ਸਾਡੇ ਕਣਕ ਛੱਡ ਕੇ ਜਾਂਦੇ ਨੇਗੇ ਤੇ ਸਬਜ਼ੀ ਮੰਡੀ ਦੇ ਵਿੱਚੋਂ ਸਾਨੂੰ ਸਬਜ਼ੀ ਆਉਂਦੀ ਹੈ, ਸੇਵਾ ਦੇ ਵਿੱਚ ਆਉਂਦੀ ਸਾਰਾ ਕੁਛ।
ਜਿਵੇਂ ਹੋਰ ਵੀ ਦੱਸਿਆ ਜਾ ਰਿਹਾ ਹੈਗਾ ਵੀ ਜਿਵੇਂ ਡਾਕਟਰ ਵੀ ਹੈ ਸ਼ਾਇਦ ਇਹਦੇ ਨਾਲ ਜੁੜਿਆ, ਕੋਈ ਇੱਕ ਦਿਨ ਜਾਂ ਦੋ ਦਿਨ ਪਾਉਂਦੇ ਹੈਗੇ, ਹੋਰ Gurdwara Sahib ਵੀ ਹੈਗੇ ਜਿਵੇਂ ਗੁਰੂ ਕੀ ਨਗਰੀ ਹੈ ਜਾਂ ਮਾਡਲ ਟਾਊਨ ਹੈ ਜਾਂ ਆਪਣੇ NFL ਹੈਗੇ ਕਹਿੰਦੇ।
ਹਾਂਜੀ ਹਾਂਜੀ, 4 Gurdwara Sahib, 5 Gurdwara Sahib ਨੇਗੇ, ਜਿਹੜਾ ਹੌਸਪੀਟਲ ਕਲੋਨੀ ਹੈਗੀ, ਊਧਮ ਸਿੰਘ ਨਗਰ ਹੈਗਾ ਤੇ ਗੁਰੂ ਕੀ ਨਗਰੀ ਹੈ ਤੇ ਆਪਣੇ ਮਾਡਲ ਟਾਊਨ ਹੈਗਾ। ਇਹ ਸਾਨੂੰ ਹਰ ਮਹੀਨੇ ਦੇ ਵਿੱਚ ਇੱਕ ਇੱਕ ਲੰਗਰ ਦਿੰਦੇ ਨੇਗੇ ਤੇ ਬਾਕੀ ਸੰਗਤਾਂ, ਸ਼ਹਿਰ ਦੀਆਂ ਸੰਗਤਾਂ ਨੇ ਜਿਹੜੀਆਂ ਇੱਕ ਲੰਗਰ, ਮਤਲਬ 3000 ਰੁਪਇਆ ਲੰਗਰ ਅਸੀਂ ਰੱਖਿਆ ਹੋਇਆ, ਸਿਰਫ ਛੋਟੀ ਜਿਹੀ ਮਾਇਆ ਉਹਦਾ ਤਕਰੀਬਨ ਪੱਕੇ ਲੰਗਰ ਸੰਗਤਾਂ ਨੇ ਕੀਤੇ ਹੋਏ ਨੇਗੇ ਤੇ ਜਿਹੜੇ ਹਰ ਮਹੀਨੇ ਸਾਨੂੰ ਇੱਕ ਲੰਗਰ ਹਰ ਮਹੀਨੇ ਦਿੰਦੇ ਨੇ।
ਫਿਰ ਜਿਵੇਂ ਵਰਤਾਉਣ ਜਾਂਦੇ ਹੈਗੇ ਉਹਦੇ ਵਾਸਤੇ ਕੋਈ ਜਿਹੜੇ ਸੇਵਾਦਾਰ ਹੈਗੇ ਉਹ ਆਪਣੇ ਫਰੀ ਸੇਵਾ ਕਰਦੇ ਆ ਜਾਂ ਕੋਈ ਪੇਡ ਰੱਖੇ ਗਏ?
ਨਹੀਂ ਜੀ ਨਹੀਂ, ਸਾਡੇ ਕੋਲੇ ਕੋਈ ਪੇਡ ਸੇਵਾਦਾਰ ਨਹੀਂ ਹੈ। ਸਾਡੇ 2 ਬੀਬੀਆਂ ਨੇ ਪੇਡ ਸੇਵਾਦਾਰ ਜਿਹੜੀਆਂ ਥੋੜ੍ਹੀ ਸਫਾਈ ਕਰਦੀਆਂ ਨੇਗੀਆਂ ਤੇ ਬਾਕੀ ਸਾਰੇ ਸੇਵਾਦਾਰ ਨੇ, ਬੱਚੇ ਨੇ ਜ਼ਿਆਦੇ ਬੱਚਿਆਂ ਬਿਲਕੁਲ ਦੇਵਾ, ਸਾਰੇ ਰਿਟਾਇਰ ਆਦਮੀ ਨੇ।
ਦਿਲੋਂ ਸੇਵਾ ਕਰਨ ਵਾਲੇ
ਕੋਈ ਸਵੇਰੇ ਸਬਜ਼ੀ ਕੱਟ ਜਾਂਦਾ ਹੈਗਾ, ਕੋਈ ਦੁਪਹਿਰੇ ਆ ਕੇ ਲੰਗਰ ਬਣਵਾਉਣ ਦੀ ਸੇਵਾ ਕਰਵਾ ਲੈਂਦਾ, ਕੋਈ ਮਤਲਬ ਸ਼ਾਮ ਨੂੰ ਵਰਤਾਉਣ ਦੀ ਸੇਵਾ ਕਰਦਾ। ਅੱਡੋ ਅੱਡੀ ਤਕਰੀਬਨ 100 ਬੰਦਾ ਹਰ ਰੋਜ਼ ਇਹ ਸੰਗਤ ਦੇ ਵਿੱਚ ਹਿੱਸਾ ਪਾਉਂਦਾ।
ਇਹ ਵੀ ਸੁਣਨਾ ਚਾਹੇਗਾ ਵੀ ਜਦੋਂ ਲੰਗਰ ਤਿਆਰ ਹੁੰਦਾ ਗਾ ਉਦੋਂ ਕੋਈ ਬੀਬੀ ਜਾਂ ਭਾਈ ਸਾਹਿਬ ਵੀ ਗੱਲਬਾਤ ਨਹੀਂ ਕਰਦਾ, ਵਾਹਿਗੁਰੂ ਦਾ ਨਾਮ ਹੀ ਜਪਦਾ ਤੇ ਉਹ ਲੰਗਰ ਆ ਜਿਹੜਾ ਮਰੀਜ਼ਾਂ ਕੋਲੇ ਜਾਂਦਾ ਹੈਗਾ ਤੇ ਮਰੀਜ਼ ਤੰਦਰੁਸਤ ਹੋ ਕੇ ਵੀ ਜਾਂਦੇ ਹੈਗੇ।
ਬਿਲਕੁਲ ਬਿਲਕੁਲ ਜੀ, ਇਹ ਬਿਲਕੁਲ ਅਟੱਲ ਸੱਚਾਈ ਆ। ਕਿਸੇ ਨੂੰ ਵੀ ਐ ਪ੍ਰਾਊਡ ਹੀ ਨਹੀਂ ਹੈਗਾ ਵੀ ਅਸੀਂ ਇੱਥੋਂ ਲੰਗਰ ਬਣਾ ਕੇ ਭੇਜਦੇ ਹਾਂ ਨਾ। ਉਹ ਸਿਰਫ ਬੀਬੀਆਂ ਇੰਨੀ ਸੇਵਾ ਕਰਦੀਆਂ ਸਾਡੀਆਂ, ਬਿਲਕੁਲ ਅੱਗ ਹੈ। ਦੇਖ ਲਓ ਅੱਜ ਮਈ ਦਾ ਮਹੀਨਾ ਹੈ, 47 48 ਡਿਗਰੀ ਤੇ ਚੱਲ ਰਿਹਾ, ਫਿਰ ਵੀ ਲੱਕੜ ਦੇ ਉੱਤੇ ਸਾਡੇ ਬੀਬੀਆਂ ਪ੍ਰਸ਼ਾਦਾ ਬਣਾਉਂਦੀਆਂ ਨੇ, ਸ਼ੌਂਕ ਨਾਲ ਬਣਾਉਂਦੀਆਂ ਨੇ। ਮਸ਼ੀਨ ਆਈ ਸੀ ਸਾਡੇ, ਉਹ ਪ੍ਰਸ਼ਾਦੇ ਥੋੜ੍ਹੇ ਸੁੱਕਦੇ ਵੀ ਸੀਗੇ ਤੇ ਬੀਬੀਆਂ ਕਹਿੰਦੀਆਂ ਨਹੀਂ ਅਸੀਂ ਹੱਥੀਂ ਬਣਾਵਾਂਗੇ, ਜਿਹੜਾ ਪ੍ਰਸ਼ਾਦਾ ਮਤਲਬ ਸ਼ਾਮ ਤੱਕ ਮੁਲਾਇਮ ਰਹੇ, 8-9 ਵਜੇ ਤੱਕ ਵਧੀਆ ਸੰਗਤ ਨੂੰ ਮਿਲੇ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਮੈਂ ਆਤਮਾ ਸਿੰਘ ਚਹਿਲ, ਗੁਰਦੁਆਰਾ ਸ਼ਹੀਦ ਭਾਈ ਮਤੀ ਦਾਸ ਦੇ ਸਰਪ੍ਰਸਤ। ਮੇਰੇ ਨਾਲ ਖੜੇ ਹੈ ਸਾਡੇ ਮੁੱਖ ਸੇਵਾਦਾਰ ਸੂਬੇਦਾਰ ਜਗਰਾਜ ਸਿੰਘ ਜੀ, ਭਾਈ ਵਿਕਰਮ ਸਿੰਘ ਜੀ ਢਿੰਗੜ ਸਕੱਤਰ, ਬਾਕੀ ਸਾਰੀ ਸੰਗਤ, ਬਾਬਾ ਜੀ ਖੜੇ ਹੈਗੇ ਸਾਡੇ ਹੈੱਡ ਗ੍ਰੰਥੀ। ਮੈਂ ਪਹਿਲਾਂ ਸਭ ਤੋਂ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਜੇ ਆਪਾਂ ਕਹਿ ਲਈਏ ਜਿਵੇਂ ਲੰਗਰ ਸੀਗਾ, ਬਾਬੇ ਨਾਨਕ ਨੇ 20 ਰੁਪਏ ਦਾ ਲੰਗਰ ਚਲਾਇਆ ਸੀ, ਪਰ ਉਹਦਾ ਵਿਆਜ ਹੀ ਇੰਨਾ ਬਣ ਗਿਆ ਕਿ ਭਾਵੇਂ ਸਾਰੀ ਦੁਨੀਆ ਤੇ ਵਰਤਾ ਦਈਏ ਉਹ ਤੇ ਕਿਤੇ ਟੁੱਟ ਨਹੀਂ ਆਈ, ਤੇ ਇੱਥੋਂ ਵੀ ਜਿਹੜਾ ਲੰਗਰ ਜਿਹੜਾ ਲਗਾਤਾਰ ਹਸਪਤਾਲ ਲਈ ਜਾ ਰਿਹਾ, ਕਿ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰ ਉਹਦੇ ਬਾਰੇ ਵੀ ਜਦੋਂ ਤੋਂ ਇਹ ਸ਼ੁਰੂ ਕੀਤਾ 2003 ਤੋਂ, ਐਡੀ ਗੁਰੂ ਦੀ ਕਿਰਪਾ ਹੈ, ਮਹਾਰਾਜ ਦੀ ਕਿਰਪਾ ਹੈ, ਬਾਬੇ ਨਾਨਕ ਦੀ ਕਿਰਪਾ ਹੈ, ਗੁਰੂ ਅਮਰਦਾਸ ਸੇਵਾ ਸੁਸਾਇਟੀ ਬਣਾਈ ਹੋਈ ਹੈ। ਅਸੀਂ ਗੁਰੂ ਅਮਰਦਾਸ ਜੀਆਂ ਦਾ ਜਨਮ ਦਿਨ ਮਨਾਉਂਦੇ ਹਾਂ। ਇਸੇ ਤੇ ਆਏ ਸਾਲ ਅਸੀਂ ਅਖੰਡ ਪਾਠ ਸਾਹਿਬ ਕਰਾਉਂਦੇ ਆਂਗੇ ਤੇ ਸੰਗਤਾਂ ਸੇਵਾ ਕਰਦੀਆਂ। ਐਡੀ ਗੁਰੂ ਦੀ ਕਿਰਪਾ ਹੈ ਵੀ ਜਦੋਂ ਦਾ ਚਾਲੂ ਹੋਇਆ ਕਦੇ ਵੀ ਟੋਟ ਨਹੀਂ ਆਈ, ਨਾ ਹੀ ਆਵੇ। ਗੁਰੂ ਦਾ ਲੰਗਰ ਹੈ ਇਹ, ਗੁਰੂ ਦੀ ਮਰਯਾਦਾ ਦੇ ਅਨੁਸਾਰ ਇਹ ਸਾਰਾ ਚੱਲ ਰਿਹਾ ਹੈ। ਸੰਗਤਾਂ ਬੜੀ ਸੇਵਾ ਕਰਦੀਆਂ। ਜਿਵੇਂ ਪ੍ਰਧਾਨੀਆਂ ਨੇ ਦੱਸਿਆ ਵੀ ਮਸ਼ੀਨ ਆਈ ਸੀਗੀ, ਬੀਬੀਆਂ ਨੇ ਲੜ ਕੇ ਸਮਾਂ ਖੋਲ੍ਹ ਕੇ ਸਾਥੋਂ ਪਰਾਂ ਧਰਾਤੀ ਵੀ ਸਾਡੇ ਤਾਂ ਗੋਡੇ ਰਹਿ ਜਾਣਗੇ। ਜਦੋਂ ਦਾ ਚੱਲਦਾ ਉਹੀ ਬੀਬੀਆਂ ਸੇਵਾ ਕਰਦੀਆਂ। ਅਸੀਂ ਤਾਂ ਬੀਬੀਆਂ ਦਾ ਔਰ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ ਔਰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੀ ਪਤਾ ਲੱਗਿਆ ਵੀ ਜਿਵੇਂ ਲੋੜਵੰਦ ਹੁੰਦੇ ਹੈਗੇ, ਜਿਵੇਂ ਮਰੀਜ਼ ਆ ਉੱਥੇ ਉਹਨੂੰ ਦਲੀਏ ਦੀ ਲੋੜ ਹੈ ਜਾਂ ਖੀਰ ਦੀ ਲੋੜ ਹੈ ਜਾਂ ਕੋਈ ਹੋਰ ਚੀਜ਼ ਹੈ, ਉਸ ਤਰ੍ਹਾਂ ਦਾ ਲੰਗਰ ਵੀ ਜਾਂਦਾ ਹੈਗਾ ਜੀ।
ਹਾਂਜੀ, ਕੀ ਹੈ ਵੀ ਖੀਰ ਦਾ ਲੰਗਰ ਪਹਿਲਾਂ ਪਹਿਲਾਂ ਅਸੀਂ ਕਰ ਲਿਆ ਸੀਗਾ ਵੀ ਖੀਰ ਦਿਆ ਕਰੀਏ। ਫਿਰ ਇੱਕ ਮਤਾ ਪਾ ਲਿਆ ਵੀ ਜਿਹੜੀ ਖੀਰ ਵਾਲੀ ਗੱਲ ਹੈ ਇਹ ਆ ਜਾਂਦੀ ਹੈ ਵੀ ਜਿਵੇਂ ਵੀ ਬਿਨਾਂ ਮਰੀਜ਼ ਤੋਂ, ਫਿਰ ਅਸੀਂ ਦਲੀਏ ਦੇ ਜ਼ਿਆਦਾ ਰੱਖਿਆ। ਦਲੀਆ ਵੀ ਇਸ ਤਰ੍ਹਾਂ ਦਾ ਬਣਾਉਂਦੇ ਹਾਂ ਵੀ ਖੀਰ ਵਰਗਾ ਹੀ ਹੈ, ਦੁੱਧ ਪਾ ਕੇ ਬਣਾਉਂਦੇ ਆਂਗੇ ਤੇ ਦਲੀਏ ਦੇ ਜ਼ਿਆਦਾ ਰੱਖਿਆ, ਦਾਲ ਫੁਲਕਾ ਤੇ ਦਲੀਆ। ਖੀਰ ਦਾ ਲੰਗਰ ਅਸੀਂ ਨਹੀਂ ਵਰਤਾਉਂਦੇ। ਖੀਰ ਦਾ ਇਹ ਹੁੰਦਾ ਵੀ ਜਿਵੇਂ ਹੁਣ ਆਹ ਪ੍ਰੋਗਰਾਮ ਹੈ, ਇਹ ਜਿਹੇ ਥਾਵਾਂ ਜਾਂ ਗੁਰਪੁਰਬ ਆ ਗਏ ਉੱਥੇ ਖੀਰ ਦਾ, ਤੇ ਨਹੀਂ ਤਾਂ ਦਲੀਏ ਆ ਵਗੈਰਾ ਤੇ ਦਾਲ ਫੁਲਕੇ ਦਾ ਹੈ। ਤੇ ਬੜਾ ਜਿਵੇਂ ਕਿ ਵੀ ਮਰੀਜ਼ ਜਿਹੜਾ ਜਾਂਦਾ ਹੈ, ਬੜਾ ਐਵੇਂ ਕਹਿ ਦਈਏ ਗੁਰੂ ਦੀ ਕਿਰਪਾ, ਅਰਦਾਸ ਕਰਕੇ ਇੱਥੇ ਜਾਂਦੇ ਹਾਂ ਤੇ ਅਰਦਾਸ ਜਦੋਂ ਕਰਕੇ ਜਾਂਦੇ ਹਾਂ ਤੇ ਮਰੀਜ਼ ਠੀਕ ਹੋ ਹੋ ਕੇ ਜਾਂਦੇ ਆ। ਜਿਵੇਂ ਕਿ ਪਿੰਡ ਕੋਟ ਸ਼ਮੀਰ ਹੈ, ਉਹਨਾਂ ਦੀ ਬਹੁਤ ਵੱਡੀ ਸੇਵਾ ਹੈ। ਅਸੀਂ ਉਹਨਾਂ ਨੂੰ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਜਦੋਂ ਤੋਂ ਲੰਗਰ ਚੱਲਿਆ 21 ਸਾਲ ਹੋ ਗਏ ਪੂਰੇ, 22ਵਾਂ ਸਾਲ ਚੜ੍ਹ ਗਿਆ, ਉਹਦੇ ਤੋਂ ਉਹ ਕਣਕ ਦੀ ਸੇਵਾ ਸਾਡੇ ਨਾਲ ਲੱਗ ਕੇ ਇਕੱਠੀ ਕਰਾਉਂਦੇ ਆ। ਹੋਰ ਵੀ ਪਿੰਡ ਆਉਂਦੇ ਆ, ਤਿੰਨ ਚਾਰ ਪਿੰਡ ਹਾਂਜੀ, ਕਾਲੇ ਬਾਂਦਰ ਹੋ ਗਏ, ਜਿਵੇਂ ਕੋਟ ਫੱਤਾ ਹੋ ਗਿਆ, ਤੇ ਫੂਸ ਮੰਡੀ ਹੋ ਗਈ, ਉਹ ਵੀ ਸੇਵਾ ਕਰਦੇ।
ਹੁਣ ਤਾਂ ਹੋਰ ਵੀ ਕਈ ਪਿੰਡ ਜੁੜ ਗਏ ਕਹਿੰਦੇ।
ਅਸੀਂ ਉਹਨਾਂ ਦਾ ਪਿੰਡਾਂ ਦਾ ਵੀ ਸਾਰਿਆਂ ਦਾ ਤਹਿ ਦਿਲੋਂ ਸਾਰੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਇਹ ਵੀ ਪਤਾ ਲੱਗਿਆ ਵੀ ਜਦੋਂ Langar ਤਿਆਰ ਹੁੰਦਾ ਹੈਗਾ, ਉੱਥੇ ਕੋਈ ਗੱਲਬਾਤ ਨਹੀਂ ਕਰਦਾ, ਉੱਥੇ ਵਾਹਿਗੁਰੂ ਦਾ ਨਾਮ ਜਪਿਆ ਜਾਂਦਾ ਹੈ ਤੇ ਉਹ Langar ਜਦੋਂ ਮਰੀਜ਼ਾਂ ਦੇ ਕੋਲੇ ਜਾਂਦਾ ਹੈਗਾ ਤਾਂ ਮਰੀਜ਼ ਵੀ ਤੰਦਰੁਸਤ ਹੁੰਦੇ, ਕਿਉਂਕਿ ਬਾਣੀ ਦਾ ਉਹਦੇ ਤੇ ਪ੍ਰਭਾਵ ਹੁੰਦਾ।
ਹਾਂ, ਇਹ ਗੱਲ ਵੀ ਤੁਹਾਡੀ ਸੱਚ ਹੈ। ਜਿਵੇਂ ਕਿ ਬੀਬੀਆਂ ਸੇਵਾ ਕਰਦੀਆਂ, ਸੇਵਾਦਾਰ ਸਬਜ਼ੀ ਕੱਟਦੇ ਹੈਗੇ, ਉਹ ਵੀ ਉੱਥੇ ਵਾਹਿਗੁਰੂ ਦਾ ਨਾਮ ਹੀ ਜਪਦੇ ਆ, ਸਤਿਨਾਮ ਵਾਹਿਗੁਰੂ ਦਾ ਨਾਮ ਜਪਦੇ ਹੈਗੇ। ਉਹ ਜਦੋਂ ਬਾਣੀ ਦਾ ਨਾਮ ਜਪਦੇ ਹੈਗੇ, ਉਹ ਜਾ ਕੇ ਜਦੋਂ ਮਰੀਜ਼ਾਂ ਨੂੰ ਛਕਾਉਂਦੇ ਆਂਗੇ ਤੇ ਗੁਰੂ ਦੀ ਕਿਰਪਾ ਇਹ ਜਿਹੀ ਵੀ ਮਰੀਜ਼ ਤਕਰੀਬਨ ਠੀਕ ਹੋ ਕੇ ਜਾਂਦੇ ਆ।
ਤੁਸੀਂ ਸੁਣ ਚੁੱਕੇ ਹੈਗੇ ਸਿੰਘ ਸਾਹਿਬ ਤੋਂ, ਕਿਉਂਕਿ ਜਿਹੜੇ ਇੱਥੇ Langar ਚਲਾਏ ਜਾਂਦੇ ਹੈਗੇ ਉਹ ਲਗਾਤਾਰ 21 ਸਾਲ ਤੋਂ ਜਿਹੜਾ ਇਹ Langar ਚੱਲ ਰਿਹਾ ਹੈਗਾ। ਸਿਵਲ ਹਸਪਤਾਲ ਦੇ ਜਿਹੜੇ ਮਰੀਜ਼ ਹੈ ਜਾਂ ਉਹਨਾਂ ਦੇ ਵਾਰਸ ਹੈ, ਉਹਨਾਂ ਲਈ ਨਿਰਵਿਘਨ ਜਿਹੜਾ ਸਪਲਾਈ ਹੋ ਰਿਹਾ ਹੈਗਾ। ਅਤੇ ਇੱਥੇ ਵੱਡੀ ਗੱਲ ਇਹ ਹੈਗੀ ਕਿ ਜਦੋਂ Langar ਤਿਆਰ ਹੁੰਦਾ ਉਦੋਂ ਸਿਰਫ ਵਾਹਿਗੁਰੂ ਦਾ ਨਾਮ ਜਪਿਆ ਜਾਂਦਾ ਹੈਗਾ ਤੇ ਜਿਹੜਾ ਗੁਰਬਾਣੀ ਦਾ ਪ੍ਰਭਾਵ ਹੁੰਦਾ ਹੈਗਾ ਉਹ Langar ਤੇ ਪਿਆ ਹੁੰਦਾ, ਤੇ ਉਸ ਕਰਕੇ ਮਰੀਜ਼ ਆ ਜਿਹੜਾ ਉਹ ਤੰਦਰੁਸਤ ਹੋ ਕੇ ਇੱਥੋਂ ਹਸਪਤਾਲ ਤੋਂ ਜਾਂਦਾ ਹੈਗਾ, ਕਿਉਂਕਿ ਉਹ Langar ਹੀ ਸਭ ਇੱਥੇ ਛਕਿਆ ਜਾਂਦਾ ਹੈਗਾ। ਸਾਡੇ ਨਾਲ ਸਿੰਘ ਸਾਹਿਬ ਵੀ ਜੁੜਿਆ ਹੈਗਾ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਅੱਜ 21 ਸਾਲ ਪੂਰੇ ਹੋ ਗਏ ਜਿਹੜੇ ਇਸ Langar ਦੀ ਸੇਵਾ ਚੱਲਦੀ ਨੂੰ, ਉਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਸਤਿਗੁਰਾਂ ਦਾ ਜੀ ਕਾਰਜ ਆ। ਸਤਿਗੁਰੂ ਜਦੋਂ ਸੰਗਤਾਂ ਨੂੰ ਉਦਮ ਬਖਸ਼ ਕਰ ਦਿੰਦਾ, ਸੰਗਤ ਦੇ ਵਿੱਚ ਆਪ ਸਤਿਗੁਰੂ ਬਖਸ਼ ਕੇ ਇਹੋ ਜਿਹੇ ਜਿਹੜੇ ਉਦਮ ਹਨ ਉਹ ਸੰਗਤਾਂ ਨੂੰ ਬਖਸ਼ ਕਰਦੇ ਹਨ, ਤੇ ਜਿਹਦੇ ਕਰਕੇ ਜਿਹੜਾ ਸੰਗਤਾਂ ਦੇ ਵਿੱਚ ਬੜਾ ਚਾਅ, ਉਤਸ਼ਾਹ, ਭਾਵਨਾ ਦੇ ਨਾਲ, ਜਿਵੇਂ ਤੁਸੀਂ ਲੰਗਰਾਂ ਦੀ ਗੱਲ ਕਰ ਰਹੇ ਹੋ, ਕਿਉਂਕਿ ਜਦੋਂ ਬਾਣੀ ਦਾ ਸ਼ਬਦ ਦਾ ਪ੍ਰਭਾਵ ਗੁਰੂ ਕੇ Langar ਪ੍ਰਸ਼ਾਦੇ ਦੇ ਉੱਪਰ ਪੈਂਦਾ ਹੈ, Langar ਪ੍ਰਸ਼ਾਦਾ ਬਾਣੀ ਦੇ ਨਾਲ, ਸਿਮਰਨ ਦੇ ਨਾਲ ਤਿਆਰ ਹੁੰਦਾ ਹੈ। ਜਿਸ ਤਰ੍ਹਾਂ ਇੱਕ ਜਿਹੜੀ ਦਵਾਈ ਹੈ ਉਹ ਲਾਜ਼ਮੀ ਹੁੰਦੀ ਹੈ, ਉਸੇ ਤਰ੍ਹਾਂ ਜਿਹੜੀ ਗੁਰੂ ਦੇ ਅੱਗੇ ਦੁਆ ਹੈ ਉਹ ਵੀ ਬਾਣੀ ਦੇ ਰੂਪ ਦੇ ਵਿੱਚ, ਸਿਮਰਨ ਦੇ ਰੂਪ ਦੇ ਵਿੱਚ ਉਹ ਦੁਆ ਦਾ ਕੰਮ ਕਰਦੀ ਹੈ ਜੀ।
ਜਿਵੇਂ ਆਪਣੇ ਪਿੰਡਾਂ ਤੋਂ ਵੀ ਬਹੁਤ ਲੋਕ ਆ ਜਿਹੜੇ ਸੰਗਤਾਂ ਲਗਾਤਾਰ ਜੁੜਦੀਆਂ ਜਾ ਰਹੀਆਂ ਹੈਗੀਆਂ, ਕਿਉਂਕਿ ਉਹਨਾਂ ਨੂੰ ਪਤਾ ਲੱਗਿਆ ਵੀ ਸੇਵਾ ਜਿਹੜੇ ਉਹ ਬਹੁਤ ਵੱਡੇ ਜਿਹੜਾ ਲਾਭਦਾਕਾਰੀ ਹੈਗਾ, ਤੇ ਉਸ ਵਾਸਤੇ ਹਰੇਕ ਪਿੰਡ ਹੈ ਜਿਹੜਾ ਉਹ ਸੇਵਾ ਕਰਨ ਲਈ ਇਸ ਪਾਸੇ ਰੁੱਝਿਆ ਹੋਇਆ ਹੈਗਾ, ਕਿਉਂਕਿ ਪਹਿਲਾਂ ਇਕੱਲਾ ਕੋਟ ਸ਼ਮੀਰ ਸੀ, ਹੁਣ ਹੋਰ ਪਿੰਡ ਵੀ ਜੁੜ ਗਿਆ। ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ, ਗੱਲ ਇਹ ਹੁੰਦੀ ਹੈ ਕਿ ਸੰਗਤਾਂ ਕੋਲ, ਸਾਰੇ ਸਿੱਖਾਂ ਦੇ ਕੋਲ ਗੁਰੂ ਨੇ ਬਹੁਤ ਤਰ੍ਹਾਂ ਦੇ ਖਜ਼ਾਨੇ ਬਖਸ਼ ਕੇ ਦਿੱਤੇ ਹਨ, ਧਨ ਦੇ ਵੀ ਭੰਡਾਰੇ ਹਨ, ਪਰ ਸੰਗਤਾਂ ਨੂੰ ਦਸਵੰਧ ਕੱਢਣ ਦੇ ਲਈ ਜਿਹੜੀ ਪ੍ਰੋਪਰ ਜਗ੍ਹਾ ਹੈ ਉਹ ਪ੍ਰਾਪਤ ਨਹੀਂ ਹੁੰਦੀ। ਕਈ ਵਾਰ ਕੀ ਹੁੰਦਾ ਹੈ, ਸੰਗਤਾਂ ਆਪਣੇ ਧਨ ਦੇ ਨਾਲ ਸੇਵਾ ਕਰਦੀਆਂ ਹਨ, ਉਹ ਜਿਹੜਾ ਪੈਸਾ ਹੈ ਉਹ ਕਿੱਥੇ ਜਾਂਦਾ ਹੈ ਉਹਦਾ ਪਤਾ ਨਹੀਂ ਲੱਗਦਾ। ਤੇ ਇੱਥੇ ਸੰਗਤਾਂ ਦਾ ਵਿਸ਼ਵਾਸ ਹੈ, ਸੰਗਤਾਂ ਦੇ ਹੱਥੀਂ ਕਈ ਤਾਂ ਪਰਿਵਾਰ ਆ ਕੇ ਆਪ ਜਿਨ੍ਹਾਂ ਦੀ ਸੇਵਾ ਹੁੰਦੀ ਹੈ, ਉਹ ਆਪ ਲੱਗ ਕੇ ਉਹ ਪ੍ਰਸ਼ਾਦਾ ਤਿਆਰ ਕਰਵਾਉਂਦੇ ਹਨ, ਆਪਣੇ ਹੱਥੀਂ ਰਾਸ਼ਨ ਲੈ ਕੇ ਆਉਂਦੇ ਹਨ, ਆਪ ਸੇਵਾਵਾਂ ਕਰਾਉਂਦੇ ਹਨ। ਕੋਈ ਬੱਚਿਆਂ ਦੇ ਜਨਮ ਦਿਨ ਤੇ ਕੋਈ ਆਪਣੇ ਬਜ਼ੁਰਗਾਂ ਨੂੰ ਯਾਦ ਕਰਦਾ ਹੈ ਜਾਂ ਕੋਈ ਕਿਸੇ ਤਰ੍ਹਾਂ ਦੇ ਵੀ ਖੁਸ਼ੀ ਦਾ ਸਮਾਂ ਹੁੰਦਾ ਹੈ, ਸੰਗਤਾਂ ਨੂੰ ਪਤਾ ਹੈ ਕਿ ਇਹ ਜਿਹੜਾ ਸਾਡਾ ਪੈਸਾ ਹੈ, ਇਹ ਜਿਹੜਾ ਸਾਡਾ ਦਸਵੰਧ ਹੈ, ਇਹ ਬਿਲਕੁਲ ਸਹੀ ਜਗ੍ਹਾ ਤੇ ਸਾਡੇ ਹੱਥਾਂ ਦੇ ਰਾਹੀਂ ਜਾ ਰਿਹਾ ਹੈ ਤੇ ਲੋੜਵੰਦ ਮਰੀਜ਼ਾਂ ਦੇ ਲਈ ਜਿਨ੍ਹਾਂ ਨੂੰ ਜ਼ਰੂਰਤ ਹੈ, ਲਾਜ਼ਮੀ ਹੈ ਕਿ ਉਹਨਾਂ ਦੇ ਮੁੱਖ ਦੇ ਵਿੱਚ ਇਹ ਸਾਡਾ ਕੱਢਿਆ ਹੋਇਆ ਦਸਵੰਧ ਹੈ ਉਹ ਜਾਵੇਗਾ। ਇਸ ਕਰਕੇ ਸੰਗਤਾਂ ਦਾ ਬਹੁਤ ਚਾਅ ਹੈ, ਉਤਸ਼ਾਹ ਹੈ। ਕਈ ਤੇ ਨਗਰ ਵੱਖੋ ਵੱਖਰੇ ਜਦੋਂ ਅਸੀਂ ਅਰਦਾਸ ਬੇਨਤੀ ਕਰਦੇ ਹਾਂ, ਕਿਉਂਕਿ ਅਰਦਾਸ ਬੇਨਤੀ ਗੁਰੂ ਦੇ ਚਰਨਾਂ ਦੇ ਵਿੱਚ ਆਪਾਂ ਜਦੋਂ ਜਿੱਥੇ ਪਰਿਵਾਰ ਦੀ ਕਰਦੇ ਹਾਂ, ਉੱਥੇ ਨਾਲ ਜਿਹੜੀਆਂ ਸੰਗਤਾਂ ਛਕਦੀਆਂ ਹਨ, ਬਣਾਉਂਦੀਆਂ ਹਨ, ਉਹਨਾਂ ਦੇ ਵੀ ਭਲੇ ਦੀ ਅਰਦਾਸ ਹੁੰਦੀ ਹੈ। ਇਸ ਕਰਕੇ ਜਿਹੜੀਆਂ ਸੰਗਤਾਂ ਹਨ, ਬਹੁਤ ਸਾਰੇ ਨਗਰ ਆਪ ਮੁਹਾਰੇ ਹੀ ਇਸ ਮਹਾਨ ਸੇਵਾ ਦੇ ਵਿੱਚ ਜੁੜ ਰਹੇ ਹਨ।
ਬਾਬਾ ਜੀ ਨੇ ਵੀ ਦੱਸਿਆ ਕਿ ਜਿਹੜੀ ਦਵਾ ਹੈਗੀ, ਦਵਾ ਦੇ ਨਾਲ ਦਵਾ ਵੀ ਜਿਹੜੀ ਕੰਮ ਕਰਦੀ ਹੈ, ਕਿਉਂਕਿ ਇੱਥੇ ਦਵਾ ਕੀਤੀ ਜਾਂਦੀ ਹੈ ਕਿ ਡਾਕਟਰਾਂ ਵੱਲੋਂ ਦਵਾਈ ਦਿੱਤੀ ਜਾਂਦੀ ਹੈ ਤੇ ਇੱਥੇ ਦਵਾ ਜਿਹੜੀ ਦਿੱਤੀ ਜਾਂਦੀ ਹੈਗੀ, ਜਿਹੜੀ ਅਰਦਾਸ ਹੁੰਦੀ ਹੈਗੀ, ਉਹ ਦਵਾ ਵੀ ਕੰਮ ਆਉਂਦੀ ਹੈਗੀ, ਕਿਉਂਕਿ ਪਰਮਾਤਮਾ ਅੱਗੇ ਜਿਹੜੀ ਅਰਦਾਸ ਕੀਤੀ ਜਾਂਦੀ ਹੈ ਉਹ ਕੰਮ ਆਉਂਦੀ ਹੈ। ਸਾਡੇ ਨਾਲ ਜਿਹੜੇ ਸੇਵਾਦਾਰ ਹੈਗੇ, ਜਾਣੀ ਕਿ ਜਿਹੜੇ ਪਿੰਡਾਂ ਦੇ ਲੋਕ ਹੈਗੇ, ਸੇਵਾਦਾਰ ਹੈ, ਪਿੰਡਾਂ 'ਚੋਂ ਰਾਸ਼ਨ ਪਾਣੀ ਇਕੱਠਾ ਕਰਕੇ ਇੱਥੇ ਭੇਜਦੇ ਆ, ਜਿਵੇਂ ਕਣਕ ਭੇਜਦੇ ਆ, ਉਹ ਸਿੰਘ ਵੀ ਇੱਥੇ ਜਿਹੜੇ ਮੌਜੂਦ ਹੈਗੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਆਪਣਾ ਕੋਰਸ, ਮੇਰਾ ਮੈਂ ਕੋਰਸ MC ਹਾਂ ਜੀ।
ਕਹਿੰਦੇ ਜਿਹੜੇ ਲੰਗਰ ਚੱਲ ਰਿਹਾ 21 ਸਾਲ ਤੋਂ, ਇਹਦੇ ਵਿੱਚ ਬਹੁਤ ਵੱਡਾ ਸਹਿਯੋਗ ਹੈ ਜਿਹੜਾ ਕੋਟ ਸ਼ਮੀਰ ਦਾ, ਕਣਕ ਭੇਜ ਰਿਹਾ ਹੈਗਾ, ਕੀ ਕਹਿਣਾ ਚਾਹੋਗੇ?
ਸਰ, ਇਸ ਤਰ੍ਹਾਂ ਦੇਖੋ, ਇਹ ਜੋ ਅਸੀਂ ਸੇਵਾ ਕਰ ਰਹੇ ਹਾਂ, ਇਹ ਤਾਂ ਪ੍ਰਮਾਤਮਾ ਦੀ, ਗੁਰੂ ਦੀ ਕਿਰਪਾ ਨਾਲ ਕਰ ਰਹੇ ਹਾਂ। ਇਹ ਜਿਹੜਾ ਲੰਗਰ ਦੀ ਅਸੀਂ ਸਟਾਰਟ ਕੀਤਾ ਹੈਗਾ, ਇਹ ਬਾਬਾ ਆਤਮਾ ਸਿੰਘ ਦੀ ਜਿਹੜੇ ਅਪਾਰ ਕਿਰਪਾ ਦੇ ਨਾਲ ਸਟਾਰਟ ਕੀਤਾ ਅਸੀਂ, ਇਹਨਾਂ ਦੇ ਸਹਿਯੋਗ ਨਾਲ। ਜਿਸੇ ਟਰੱਕ ਦੇ ਪ੍ਰਧਾਨ ਸੀ ਬਾਬਾ ਜੀ, ਨਾਲ ਮੈਂ ਇਹਨਾਂ ਸਹਿਯੋਗੀ ਸੀਗਾ। ਅਸੀਂ ਉਦੋਂ 500 ਰੁਪਏ ਤੋਂ ਸਟਾਰਟ ਕੀਤਾ ਸੀ ਜੀ ਲੰਗਰ ਇਹ। ਹੁਣ ਮਤਲਬ ਇਹ ਨਿਰਵਿਘਨ ਚੱਲ ਰਿਹਾ ਹੈਗਾ। ਤੇ ਉਸ ਤੋਂ ਬਾਅਦ ਅਸੀਂ ਕੋਟ ਸ਼ਮੀਰ ਦੀ ਜਿਹੜੀ ਸਾਡੀ ਨਗਰ ਪੰਚਾਇਤ ਹੈਗਾ, ਨਗਰ ਪਿੰਡ ਹੈਗਾ, ਸਮੁੰਦਰ ਪਿੰਡ ਸਾਡਾ, ਉਹਦੇ ਵਿੱਚ ਮਤਲਬ ਅਸੀਂ ਮਤਲਬ ਹਰ ਰੋਜ਼ ਜਿੰਨੀ ਕਿਸੇ ਦੇ ਮਨ ਦੀ ਸ਼ਰਧਾ ਹੁੰਦੀ ਹੈ, ਉੱਥੋਂ ਕਣਕ ਇਕੱਠੀ ਕਰ ਦਿਆਂਗੇ। ਹੋਰ ਵੀ ਸਾਡੇ ਕੋਲ ਪਿੰਡ ਆਉਂਦੇ ਹੈਗੇ, ਅਸੀਂ ਮਤਲਬ ਇਸੇ ਮਤੀ ਦਾਸ ਨਗਰ ਨੂੰ ਹੀ ਸੇਵਾ ਕਰਦੇ ਹਾਂ, ਇਹਦੇ ਨਾਲ ਸਹਿਯੋਗ ਦਿੰਦੇ ਹਾਂ ਹਰ ਪੱਖੋਂ। ਸਾਨੂੰ ਕਦੋਂ ਵੀ ਕੋਈ ਹੁਕਮ ਕਰਨ, ਕਿਸੇ ਪੱਖੋਂ ਸਾਨੂੰ ਹੁਕਮ ਕਰਨ, ਅਸੀਂ ਉਸ ਹੁਕਮ ਨੂੰ ਸਿਰ ਮੱਥੇ ਮੰਨਦੇ ਹਾਂ।
ਆਮ ਜਿਵੇਂ ਕੋਈ ਆਪਣੇ ਦਿਨ ਆਉਂਦੇ ਹੈਗੇ ਗੁਰੂਆਂ ਦੇ, ਕੋਈ ਸ਼ਹੀਦੀ ਦਿਨ ਆ ਗਿਆ, ਕੋਈ ਜਨਮ ਦਿਨ ਆ ਗਿਆ ਜਾਂ ਕੋਈ ਹੋਰ ਆਪਣੇ ਤਿਉਹਾਰ ਆ ਗਏ, ਉਸ ਦਿਨ ਲੰਗਰ ਚੱਲਦੇ ਹੈਗੇ, ਇੱਕੋ ਦਿਨ ਸਾਰੇ ਲੰਗਰ ਲਾਏ ਜਾਂਦੇ ਹੈਗੇ। ਜੇ ਇਹੀ ਲੰਗਰ ਵੰਡ ਵੰਡ ਕੇ ਲਾਏ ਜਾਣ, ਮਹੀਨਾ, 20 ਦਿਨ, 10 ਦਿਨ, ਜਿੰਨੇ ਦਿਨ ਲਾਉਣੇ, ਵੀ ਹਰ ਇੱਕ ਜਿਹੜਾ ਲੋੜਵੰਦ ਆ ਉਹਦੇ ਮੂੰਹ ਵਿੱਚ ਪੈ ਸਕੇ, ਉਹ ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ ਜੀ, ਇਹ ਤਾਂ ਪਬਲਿਕ ਹੈਗੀ। ਦੇਖੋ, ਆਪਣੇ ਆਪਣੇ ਹਰ ਇੱਕ ਪਬਲਿਕ ਦੀ ਸੋਚ ਹੈ। ਹਰ ਇੱਕ ਦੁਨੀਆ 'ਚ ਮਤਲਬ ਆਪੋ ਦਾਬੀ ਹੋਈ ਪਈ ਹੈਗੀ। ਜੇ ਆਪਾਂ ਕਿਸੇ ਨੂੰ ਕੋਈ ਰਾਏ ਵੀ ਦਿੰਦੇ ਹਾਂ ਵੀ ਤੁਸੀਂ ਇਸ ਤਰ੍ਹਾਂ ਕਰ ਲਓ, ਉਹ ਨਹੀਂ ਮੰਨਦੇ ਜੀ। ਉਹ ਸਮਝੀ, ਉਹ ਰੱਜੇ ਨੂੰ ਰਜਾਉਂਦੇ ਆ। ਉਹ ਆਪਦੇ ਬੰਦੇ ਜਿਹੜੇ ਲੋਕ ਹੈਗੇ, 2 ਰੁਪਏ ਉਹਨਾਂ ਲੋਕਾਂ ਕੋਲੇ ਹੁੰਦੇ ਆ, 2 ਨੰਬਰ ਦੇ ਕੰਮ ਧੰਦੇ ਵਾਲੇ ਕੰਮ ਕਰਨ ਵਾਲੇ, ਉਹ ਆਪਦੀ ਹਵਸ ਬਣਾਉਣ ਵਾਸਤੇ ਇਹ ਲੰਗਰ ਲਾਉਂਦੇ ਜੀ। ਮੰਨ ਲਓ ਉਹਨਾਂ ਨੂੰ ਸੇਵਾ ਭਾਵਨਾ ਦਾ ਕੋਈ ਮਤ ਨਹੀਂ। ਸੇਵਾ ਭਾਵਨਾ ਤਾਂ ਆ ਮਤੀ ਦਾਸ ਨਗਰੀ ਤੇ ਕੋਟ ਸ਼ਮੀਰ ਦੀ ਹੈ।
ਜਿਹੜੀ ਸੇਵਾ ਭਾਵਨਾ ਹੈ, ਜੇ ਤਨ ਤੇ ਮਨ ਨਾਲ ਅਸੀਂ ਸੇਵਾ ਕਰ ਦਿਆਂਗੇ। ਸਾਡੇ ਬੀਬੀਆਂ ਹੈਗੀਆਂ, ਮੰਨ ਲਓ ਜਦੋਂ ਪਤਾ ਲੱਗਦਾ ਵੀ ਮਤੀ 10 ਨਗਰ ਵਾਲੇ ਆ ਗਏ, ਉਹਨਾਂ ਨੂੰ ਇੰਨਾ ਚਾਅ ਚੜ੍ਹਦਾ, ਖੁਸ਼ੀ ਚੜ੍ਹ ਜਾਂਦੀ ਉਹਨਾਂ ਨੂੰ। ਮਤਲਬ ਕਣਕ ਦੇ ਗੱਟੇ ਸਾਡੇ ਪਹਿਲਾਂ ਭਰੇ ਮਿਲੇ ਮਤੀ 10 ਨਗਰ ਵਾਲੇ, ਸਾਨੂੰ ਮੰਗਣ ਦੀ ਲੋੜ ਨਹੀਂ ਮਿਲੀ। ਅਸੀਂ 12-1 ਵਜੇ ਨੂੰ ਦੋ ਟਰਾਲੀਆਂ ਕਣਕ ਦੇ ਭਰ ਦਿੰਦੇ ਹਾਂ। ਉਸ ਤੋਂ ਬਾਅਦ ਲੰਗਰ ਦੀ ਸੇਵਾ ਦੇ ਜਿਹੜੀ ਪਬਲਿਕ ਜਾਂਦੀ ਹੈ, ਉਹ ਵੀ ਸਾਡੇ ਨਗਰ ਸੇਵਾ ਕਰਦਾ ਹੈਗਾ। ਮਤਲਬ ਸਾਡੇ ਮਨ ਦੇ ਵਿੱਚ ਕੋਈ ਨਹੀਂ ਹੈ ਇੱਥੇ। ਮਤਲਬ 20 21 ਸਾਲਾਂ ਤੋਂ ਕਈ ਪ੍ਰਧਾਨ ਆਏ, ਕਈ ਪ੍ਰਧਾਨ ਗਏ, ਕਈ ਕਮੇਟੀਆਂ, ਕਈ ਕਮੇਟੀਆਂ ਆਈਆਂ, ਪਰ ਸਾਡਾ ਨਿਰਭਰ ਹੈ, ਸਾਨੂੰ ਕਿਸੇ ਨਾਲ ਕੋਈ ਤਾਲੁਕਾਤ ਨਹੀਂ। ਨਾ ਅਸੀਂ ਇਸ ਕਮੇਟੀ ਵਿੱਚ ਕੋਈ ਮਤਲਬ ਇੰਟਰਫੇਅਰ ਕਰਦੇ ਆਂਗੇ। ਕੋਈ ਪ੍ਰਧਾਨ ਆ ਜੀ, ਸਾਡਾ ਕੋਈ ਪ੍ਰਧਾਨ ਆ ਗਿਆ, ਅਸੀਂ ਸਿਰ ਮੱਥੇ ਚੱਕਦੇ ਹਾਂ, ਸਿਰ ਮੱਥੇ ਤੇ ਉਹਨੂੰ ਬਿਠਾ ਕੇ ਆਪਦੇ ਪਲਕਾਂ ਨਾਲ ਅਸੀਂ ਉਹਦੀ ਸੇਵਾ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਨਾਮ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ, ਜਿਵੇਂ 21 ਸਾਲ ਤੋਂ ਲਗਾਤਾਰ ਸੇਵਾ ਕੀਤੀ ਜਾ ਰਹੀ ਹੈ ਤੁਹਾਡੇ ਪਿੰਡ?
ਇਹ ਤਾਂ ਅਸੀਂ ਖੁਸ਼ੀ ਪ੍ਰਗਟ ਕਰਨਾ ਚਾਹੁੰਦੇ ਹਾਂ ਜੀ ਵੀ ਇਹ 21 ਸਾਲ ਤੋਂ ਲਗਾਤਾਰ ਕੋਟਸ਼ਮੀਰ ਨਗਰ ਦੇ ਸਹਿਯੋਗ ਨਾਲ ਬੜਾ ਸ਼ਲਾਘਾਯੋਗ ਕਦਮ ਆ ਇਹ, ਵਧੀਆ ਚੱਲ ਰਿਹਾ ਜੀ। ਲੋੜਵੰਦ ਦੇ ਮੂੰਹ 'ਚ ਸਾਡੇ ਅਨਾਜ ਆ ਜਿਹੜਾ ਉਹ ਪੈਂਦਾ ਹੈਗਾ। ਇਹ ਕੋਈ ਵੀ ਸਾਡਾ ਅਨਾਜ ਜਿਹੜਾ ਉੱਥੋਂ ਇਕੱਠੀ ਕਰਦੇ ਆ ਕਣਕ, ਉਹ ਵੇਸਟ ਨਹੀਂ ਜਾਂਦੀ, ਵਧੀਆ ਕੰਮ ਆਉਂਦੀ ਹੈ ਜੀ ਲੋਕਾਂ ਦੇ। ਚਲੋ ਜਿਹੜੇ ਦੁਖੀ ਆ, ਦੀਨ ਦੁਖੀ ਆ, ਇੱਥੇ ਹਸਪੀਟਲ ਦੇ ਵਿੱਚ ਮਰੀਜ਼ ਬੈਠੇ ਆ ਜਾਂ ਉਹਨਾਂ ਦੇ ਨਾਲ ਵਾਲੇ ਬੈਠੇ ਆ, ਤਾਂ ਉਹਨਾਂ ਨੂੰ ਲੰਗਰ ਛਕਾਇਆ ਜਾਂਦਾ ਜੀ। ਇਸ ਕਰਕੇ ਅਸੀਂ ਇਸ ਦੀ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ ਤੇ ਨਗਰ ਪਿੰਡ ਪੰਚਾਇਤ ਕੋਟਸ਼ਮੀਰ ਦਾ ਵੀ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਬਾਦਸਤੂਰ ਜਾਰੀ ਹੈ ਤੇ ਅੱਗੇ ਵੀ ਜਾਰੀ ਰਹੇਗਾ।
ਜਿਵੇਂ ਰੋਡਾਂ ਤੇ ਹੁਣ ਜੇ ਲੰਗਰ ਲਾਏ ਜਾਂਦੇ ਹੈਗੇ, ਕਈ ਵਾਰੀ ਵੱਡੀਆਂ ਵੱਡੀਆਂ ਗੱਡੀਆਂ ਵਾਲੇ ਆਉਂਦੇ ਆ, ਉਹਨੂੰ ਵੀ ਧੱਕੇ ਨਾਲ ਰੋਕ ਕੇ ਖਵਾਉਂਦਾ। ਉਹ ਕਈ ਵਾਰੀ ਜਿਹੜਾ ਰੱਜਾ ਹੁੰਦਾ ਉਹ ਗਾਹਾਂ ਜਾ ਕੇ ਸਿੱਟ ਵੀ ਦਿੰਦਾ ਜੀ, ਆਪਾਂ ਧੱਕੇ ਨਾਲ ਫੜਾ ਦਿੰਦੇ ਹਾਂ। ਉਸ ਬਾਰੇ ਕੀ ਕਹਿਣਾ ਚਾਹੋਗੇ ਵੀ ਲੋੜਵੰਦ ਦੇ ਮੂੰਹ 'ਚ ਪਵੇ ਇਹ, ਉਸ ਉਹਨਾਂ ਵਾਸਤੇ ਲਾਇਆ ਜਾਂਦਾ?
ਦੇਖੋ ਜੀ ਸਰਦਾਰ ਜੀ, ਅਸੀਂ ਉਹ ਤੇ ਕੋਈ ਟੀਕਾ ਟਿੱਪਣੀ ਤਾਂ ਨਹੀਂ ਕਰਨਾ ਚਾਹੁੰਦੇ, ਉਹ ਵੀ ਉਹਨਾਂ ਦੀ ਭਾਵਨਾ, ਚਲੋ ਜਿਹੜਾ ਕੋਈ ਲਾਉਂਦੇ ਆ, ਪਰ ਜਿਹੜੀ ਚੀਜ਼ ਕੋਈ ਵੇਸਟ ਜਾਂਦੀ ਹੈ ਜਾਂ ਮਤਲਬ ਕਿ ਫਾਲਤੂ, ਉਹਦਾ ਨਹੀਂ ਕਰਨਾ ਚਾਹੀਦਾ, ਉਹ ਤੋਂ ਗੁਰੇਜ਼ ਕਰਨਾ ਚਾਹੀਦਾ ਲੋੜਵੰਦ ਨੂੰ। ਜਿਵੇਂ ਤੁਸੀਂ ਦੱਸਿਆ ਵੀ ਇੱਕ ਦਿਨ 'ਚ 50-100 ਲੰਗਰ ਲਾਉਣ ਦਾ ਨਹੀਂ ਫਾਇਦਾ, ਇੱਕ ਮਹੀਨੇ ਦੇ ਵਿੱਚ ਉਹ ਬਸ ਦਸਤੂਰ ਦਿਨ ਬਾ ਦਿਨ ਚੱਲੀ ਜਾਣ ਤਾਂ ਕਿ ਲੋੜਵੰਦਾਂ ਨੂੰ ਆਪਦੇ ਖਾਣਾ ਪਾਣੀ ਮਿਲਦਾ ਰਹੇ।
ਸਾਨੂੰ ਧਰਮਸ਼ਾਲਾ ਵਾਸਤੇ ਜਗ੍ਹਾ ਦਿੱਤੀ ਲੰਗਰ ਛਕਾਉਣ ਵਾਸਤੇ। ਉਸ ਤੋਂ ਬਾਅਦ ਸਾਨੂੰ ਬਿੱਕਰ ਸਿੰਘ ਦਾ ਮੇਰੇ ਕੋਲ ਇੱਕ ਦਿਨ ਫੋਨ ਗਿਆ, ਕਹਿੰਦਾ ਬਾਈ ਐਂ ਕਰਕੇ ਆਪਾਂ ਨੂੰ ਬਿਸਤਰੇ ਚਾਹੀਦੇ ਆ, ਪੰਜ ਮੰਜੇ ਬਿਸਤਰੇ। ਮੈਂ ਕਿਹਾ ਬਿੱਕਰ ਸਿੰਘ ਹੁਕਮ ਕਰੋ ਤੁਸੀਂ। ਕਹਿੰਦਾ ਬਾਈ ਬੇਨਤੀ ਹੈ ਸਾਨੂੰ ਪੰਜ ਬਿਸਤਰੇ। ਮੈਂ ਕੋਈ ਗੱਲ ਨਹੀਂ, ਆ ਗਏ ਜੀ। ਅਸੀਂ ਮਤਲਬ 20 ਬਿਸਤਰੇ ਦੇ 20 ਮੰਜੇ ਭੇਜੇ ਜੀ। ਮਤਲਬ ਇੱਥੇ ਮਤਲਬ ਸਾਡੇ ਪਿੰਡ ਨੂੰ ਜੋ ਸੇਵਾ ਲਾਉਂਦੇ ਆ, ਅਸੀਂ ਸਿਰ ਮੱਥੇ ਉਹ ਸੇਵਾ ਨੂੰ ਕਬੂਲ ਕਰਦੇ ਹਾਂਗੇ। ਜੇ ਇਹ ਸਾਨੂੰ ਮਤਲਬ 5 ਪੈਸੇ ਚੀਜ਼ ਕਹਿੰਦੇ, ਅਸੀਂ 10 ਪੈਸੇ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੇ ਸਾਨੂੰ 20 ਪੈਸੇ ਕਹਿੰਦੇ, ਅਸੀਂ 40 ਪੈਸੇ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ।
ਗੁਰੂ ਸਾਹਿਬ ਦੀ ਵੱਡੀ ਦੇਣ ਹੈ ਤੁਹਾਡੇ।
ਵੱਡੀ ਦੇਣ ਸਭ ਤੋਂ ਸੱਚੇ ਪਾਤਸ਼ਾਹ ਦੇਣਾਗੇ। ਮਤਲਬ ਸਾਨੂੰ ਇਹ ਨਹੀਂ ਅਸੀਂ ਕਿਸੇ ਦੇ ਮੰਗਣ ਵੀ ਵੱਜ ਗਏ, ਸਾਨੂੰ ਕਿਸੇ ਨੇ ਅੱਜ ਤੱਕ ਮੋੜਿਆ ਨਹੀਂ ਹੈ। ਨਾ ਸਾਨੂੰ ਕਿਸੇ ਸਾਡੇ ਤੇ ਕਿਸੇ ਕੋਈ ਟਿੱਪਣੀ ਕੀਤੀ ਹੈ ਵੀ ਤੁਸੀਂ ਕਿਉਂ ਕੀ ਕਰਦੇ ਹੋਗੇ, ਨਾ ਸਾਨੂੰ ਅੱਜ ਤੱਕ ਕਿਸੇ ਨੇ ਸਵਾਲ ਕੀਤਾ, ਨਾ ਸਾਨੂੰ ਕਿਸੇ ਨੇ ਪੁੱਛਿਆ ਅੱਜ ਤੱਕ।
ਸਿੰਘ ਸਾਹਿਬ ਜੀ, ਜਿਵੇਂ ਹੁਣ ਕੁਦਰਤੀ ਆਫਤਾਂ ਆਈਆਂ ਸਨ ਤੇ ਬਾਹਰਲੇ ਦੇਸ਼ ਜਿਹੜੇ ਵੱਡੇ ਦੇਸ਼ ਕਹਾਉਂਦੇ ਆ, ਉਹਨਾਂ ਦੇ ਵੀ ਹੱਥ ਖੜੇ ਹੋ ਗਏ ਸੀ, ਪਰ ਜਿਹੜੇ ਸਿੱਖ ਕੌਮ ਵੱਲੋਂ ਜਾਂ ਪੰਜਾਬੀਆਂ ਵੱਲੋਂ ਲਾ ਲਈਏ ਤੇ ਲੰਗਰ ਲਗਾਤਾਰ ਜਾਰੀ ਸੀ, ਉੱਥੇ ਕਿਤੇ ਟੁੱਟ ਰਹੇ, ਬਾਹਰਲੇ ਦੇਸ਼ਾਂ 'ਚ ਵੀ ਇੰਨੇ ਲੰਗਰ ਆਤੇ, ਕੀ ਕਰਾਂਗੇ?
ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਹੈ ਜੀ। ਇੱਥੇ ਵੀ ਆਪਣੇ ਕਰੋਨਾ ਆਇਆ ਸੀ, ਕਰੋਨੇ ਦੇ ਵਿੱਚ ਵੀ ਇਹ ਕੰਟੀਨਿਊ ਲੰਗਰ ਰਿਹਾ। ਡੀਸੀ ਸਾਹਿਬ ਵੱਲੋਂ, ਐਸਐਸਪੀ ਸਾਹਿਬ ਵੱਲੋਂ ਸਾਨੂੰ ਸਪੈਸ਼ਲ ਪਾਸ ਦੇ ਕੇ ਇੱਥੇ ਸ਼ੁਰੂ ਕੀਤਾ ਗਿਆ। ਜਿਵੇਂ ਤੁਸੀਂ ਹੜ੍ਹਾਂ ਦੀ ਗੱਲ ਕੀਤੀ ਹੈ, ਹੜ੍ਹ ਆਏ ਸੀ, ਇਸੇ Gurdwara Sahib ਵੱਲੋਂ ਇੱਕ ਮੈਂ ਪਿੰਡ ਲਿਆ ਸੀਗਾ ਅਸੀਂ ਗੋਦ ਦੇ ਵਿੱਚ, ਉੱਥੇ ਅਸੀਂ 4 ਵਾਰੀ ਜਾ ਕੇ ਜੇ ਗੱਟਿਆਂ ਦੀ ਜ਼ਰੂਰਤ ਸੀ ਉਹਨਾਂ ਨੂੰ ਬੰਨ ਮਾਰਨ ਵਾਸਤੇ, ਉਹ ਵੀ ਮਾਰਿਆ ਬੰਨ। ਤੇ ਅਸੀਂ ਬਿਲਕੁਲ 120 ਪਰਿਵਾਰ ਪਿੰਡ ਦੇ, ਇੱਕ ਪਿੰਡ ਨੂੰ 120 ਪੈਕੇਜ ਉੱਥੇ ਦੇ ਕੇ ਆਇਆ ਸੀ ਉਹਨਾਂ ਦੇ ਘਰਾਂ ਵਾਸਤੇ।
ਜਿਵੇਂ ਹੋਰ ਸੂਬਿਆਂ ਵਿੱਚ ਕਈ ਵਾਰੀ ਕੋਈ ਆਫਤ ਆ ਜਾਂਦੀ ਹੈ ਤੇ ਉੱਥੇ ਜਿਹੜਾ ਰਾਸ਼ਨ ਪਾਣੀ ਵੀ ਹੋ ਜਾਂਦਾ, ਉਹ ਵੀ 10-10 ਗੁਣੇ ਮਹਿੰਗਾ ਕਰ ਦਿੰਦੇ ਹੈਗੇ, ਪਰ ਪੰਜਾਬੀ ਇਹ ਹੈਗੇ ਜਿਹੜੀ ਕੋਈ ਵੀ ਚੀਜ਼ ਹੋਵੇ, ਵੱਡੀ ਤੋਂ ਵੱਡੀ ਚੀਜ਼ ਉੱਥੇ ਜਾ ਕੇ ਫ੍ਰੀ ਦਿੰਦੇ।
ਬਿਲਕੁਲ ਬਿਲਕੁਲ, ਇਹ ਹੈਗਾ ਜੀ। ਇਹ ਪਿੱਛੇ ਜੇ ਮੇਰੇ ਖਿਆਲ ਵੀ 10-12 ਸਾਲ ਹੋ ਗਏ, ਅਰੁਣਾਚਲ ਆਪਣੇ ਇੱਥੇ ਹੇਮਕੁੰਟ ਸਾਹਿਬ ਏਰੀਏ 'ਚ ਵੀ ਆਇਆ ਸੀਗਾ, ਸ਼ਾਇਦ ਤੁਹਾਨੂੰ ਪਤਾ ਹੋਊਗਾ। ਉੱਥੇ ਪਾਣੀ ਦੀ ਬੋਤਲ ਵੀ ਵਾਕਈ 200-250 ਰੁਪਏ ਦੀ ਸੀ, ਪਰ ਇੱਥੋਂ ਸੰਗਤਾਂ ਗਈਆਂ ਸੀ, ਆਪਣੇ ਬਿਕਰਮ ਸਿੰਘ ਜੀ ਗਏ ਸੀਗੇ ਪਾਰਟੀ ਲੈ ਕੇ, ਤੇ ਉੱਥੇ ਬਿਲਕੁਲ ਲੰਗਰ ਵੰਡ ਕੇ ਆਏ ਨੇ ਇੱਥੋਂ ਦਾ ਸੰਗਤ।
ਜਿਹੜੇ ਪੰਜਾਬੀ ਹੈਗੇ ਜਾਂ ਕਹਿ ਲਈਏ ਸਿੰਘ ਹੈਗੇ, ਇਹ ਕਿਤੇ ਪਿੱਛੇ ਨਹੀਂ ਹਟਦੇ। ਭਾਵੇਂ ਕਿਤੇ ਵੀ ਆਫਤ ਆਈ ਹੋਵੇ, ਉੱਥੇ ਤੱਕ ਵੀ ਜਿਹੜੇ ਵੀ ਚੀਜ਼ ਦੀ ਜ਼ਰੂਰਤ ਹੁੰਦੀ ਆ, ਉੱਥੋਂ ਤੱਕ ਪਹੁੰਚਾਉਂਦੇ ਆ। ਤੇ ਇਹ ਵੀ ਜੇ ਦੱਸ ਦਈਏ ਤਾਂ 21 ਸਾਲ ਜਿਹੜੇ ਪੂਰੇ ਹੋਣ ਤੇ ਅੱਜ ਗੁਰੂ ਮਹਾਰਾਜ ਦੇ ਸ਼ੁਕਰਾਨੇ ਵਜੋਂ ਸ੍ਰੀ ਗੁਰੂ ਅਖੰਡ ਪਾਠ, ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਕਰਵਾਏ ਜਾ ਰਹੇ ਹੈਗੇ ਅਤੇ ਅਰਦਾਸ ਕੀਤੀ ਜਾ ਰਹੀ ਹੈ ਕਿ ਇਹ ਜਿਹੜਾ ਲੰਗਰ ਹੈ, ਇਹ ਨਿਰਵਿਘਨ ਇਸੇ ਤਰ੍ਹਾਂ ਹੀ ਲਗਾਤਾਰ ਚੱਲਦਾ ਰਹੇ। Bathinda ਤੋਂ Ajit ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।